ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਦੋਸਤੋ, ਸਵੇਰ ਦਾ ਗਿਆਰਾਂ ਕੁ ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਮੈਂ ਲੱਗਾ ਸੀ ਖਾਣ ਰੋਟੀ ਆਪਣੇ ਕੰਮਕਾਰ ਨਿਬੇੜ ਕੇ। ਤੇ ਅੱਜ ਹੈ ਸ਼ਲਜਮਾਂ ਦੀ ਸਬਜ਼ੀ ਜਿਹੜੀ ਆਪਾਂ ਰਾਤੀ ਬਣਾਈ ਸੀ, ਤੇ ਦਹੀਂ ਹੈ ਤੇ ਚੌਲ ਹੈ, ਪ੍ਰਸ਼ਾਦੇ ਨੇ ਤੇ ਅਚਾਰ ਤੇ ਹਰੀ ਮਿਰਚ। ਤੇ ਠੀਕ ਹੈ ਜੀ, ਮੈਂ ਛਕ ਲਾ ਪ੍ਰਸ਼ਾਦਾ। ਉਹ ਜਾ ਰਹੇ ਭੂਆ ਫੁੱਫੜ ਜੀ ਪਹਿਲੇ ਗੁਰਦੁਆਰਾ ਸਾਹਿਬ ਜਾਣਗੇ, ਸ਼ਹੀਦਾਂ ਸਾਹਿਬ ਗੁਰਦੁਆਰਾ ਮੱਥਾ ਟੇਕ ਕੇ, ਕਿਉਂਕਿ ਅੱਜ ਭੂਆ ਜੀ ਦਾ ਪਲਸਤਰ ਖੁੱਲ੍ਹਣਾ ਬਾਂਹ ਦਾ ਤੇ ਉਹ ਚਲੇ ਗਏ ਨੇ। ਤੇ ਵਾਹਿਗੁਰੂ ਜੀ ਕਿਰਪਾ ਕਰਨ, ਸਹੀ ਸਲਾਮਤ ਨਿਕਲੇ ਬਾਂਹ ਤੇ ਵਧੀਆ ਹੋ ਜੇ, ਸਹੀ ਸਹੀ ਹੋ ਜੇ। ਭੂਆ ਜੀ ਵੈਸੇ ਬਹੁਤ ਹੁਣ ਜੀ ਕਾਹਲਾ ਪੈਂਦਾ ਸੀ ਉਹਨਾਂ ਨੂੰ, ਜਿਵੇਂ ਪਲਸਤਰ ਲੱਗਾ ਸੀ ਇੰਨਾ ਡੇਢ ਮਹੀਨਾ ਤੇ ਹੋ ਗਿਆ ਸੀ ਲੱਗੇ ਨੂੰ, ਤੇ ਜ਼ਿਆਦਾ ਹੀ ਹੋ ਗਿਆ ਸੀ, ਤੇ ਅੱਜ ਫਿਰ ਖੁੱਲ੍ਹਣਾ ਪਲਸਤਰ, ਵਾਹਿਗੁਰੂ ਕਿਰਪਾ ਕਰਨ। ਪਹਿਲੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਤੇ ਉੱਧਰੋਂ ਫਿਰ ਸ਼ਹਿਰ ਸਾਡੇ ਪਲੀਏ ਉੱਥੋਂ ਕਰੋ ਖੁਲਵਾਉਣਗੇ। ਤੇ ਆਹ ਦੇਖੋ ਜੀ, ਆਪਣਾ ਟਿੱਡੂ ਆ ਰਿਹਾ ਏ ਤੇ ਵੱਡਾ ਕੁੱਤਾ ਆਪਣਾ ਤੇ ਛੋਟਾ ਪੱਪੀ। ਮੈਂ ਮੈਨੂੰ ਦੇਖ ਲਿਆ ਇਹਨੇ, ਪਹਿਲੇ ਉੱਥੇ ਪਿਆ ਸੀ ਵਿਚਾਰਾ ਨਾ, ਅੱਜ ਕੱਲ੍ਹ ਜਿਵੇਂ ਇਹਦੀ ਲੱਤ ਠੀਕ ਨਹੀਂ ਹੈ ਤੇ ਤਾਂ ਕਰਕੇ ਦੋ ਦਿਨ ਤੇ ਬਿਲਕੁਲ ਹੀ ਸੁਸਤ ਰਿਹਾ ਤੇ ਪਰੇਸ਼ਾਨ ਬੜਾ ਰਿਹਾ, ਤੇ ਹੁਣ ਥੋੜ੍ਹਾ ਬਹੁਤਾ ਤੁਰਨ ਲੱਗ ਗਿਆ, ਪਰ ਇੰਨਾ ਨਹੀਂ ਅਜੇ ਕਰਦਾ। ਤੇ ਦੁੱਧ ਪਾਇਆ ਸੀ ਸਵੇਰੇ ਤੇ ਮਸਤ ਹੋ ਕੇ ਪਿਆ ਸੀ। ਜਦੋਂ ਵੇਖ ਲੂਗਾ ਮੈਨੂੰ ਤਾਂ ਆ ਜਾਊਗਾ, ਚੂੰ ਚੂੰ ਕਰਦਾ ਰਹੂਗਾ। ਟਿੱਡੂ ਆ ਗਿਆ ਬਾਬੂ, ਓਏ ਓਏ, ਖੇਡੋ ਖੇਡੋ ਖੇਡੋ, ਦੇਖੋ ਜੀ, ਓਏ ਦੇਖੋ ਜੀ, ਗੁੱਚੂ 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 ਗੁੱਚੂ, ਖੇਡੋ ਖੇਡ ਬਾਬੂ, ਛੇਤੀਆਂ ਕਰੋ। ਅਜੇ ਰੁਕ ਕੇ ਦੁੱਧ ਪਾਉਂਗਾ ਬਾਬੂ। ਸ਼ੁਕਰ ਹੈ ਵਿਚਾਰਾ ਥੋੜ੍ਹਾ ਜਿਹਾ ਠੀਕ ਹੋ ਗਿਆ, ਸਹੀ ਹੋ ਜੇ ਲੱਤ ਹੁਣ ਚੰਗੀ ਤਰ੍ਹਾਂ, ਫਿਰ ਇਹਨੇ ਭੱਜਾ ਫਿਰਨਾ ਪਹਿਲੇ ਵਾਂਗੂ। ਚਲੋ ਇੰਨਾ ਕੁ ਤੁਰਨ ਲੱਗ ਗਿਆ, ਦੋ ਦਿਨ ਤੇ ਵਿਚਾਰਾ ਬਹੁਤ ਜ਼ਿਆਦਾ ਪਰੇਸ਼ਾਨ ਰਿਹਾ, ਦੁਖਦੀ ਰਹਿੰਦੀ ਸੀ ਲੱਤ, ਪਤਾ ਨਹੀਂ ਕੀ ਹੋ ਗਿਆ ਸੀ ਇਹਦੀ ਲੱਤ ਨੂੰ। ਦੋਨੇ ਲੱਗ ਗਏ ਹੁਣ ਖੇਡਣ। ਵੱਡੇ ਨੂੰ ਵੀ ਚੈਨ ਨਹੀਂ ਆਉਂਦਾ, ਉਹਨੂੰ ਜਾਣ ਕੇ ਛੇੜਦਾ ਰਹੂਗਾ ਪਿਆ ਹੋਊਗਾ। ਤੇ ਉਹ ਸਾਡੇ ਗੁਆਂਢੋਂ ਆਏ ਨੇ ਮਾਤਾ, ਜਿਹੜੇ ਮੈਂ ਤੁਹਾਨੂੰ ਉੱਦਣ ਦੱਸਿਆ ਸੀ ਵਲੋਗ 'ਚ ਵੀ ਉਹ ਜੰਗਲ ਦੇ ਕੋਲ ਇਕੱਲੇ ਰਹਿੰਦੇ ਨੇ, ਤੇ ਉਹ ਬੈਠੇ ਸੀ ਮੇਰੇ ਕੋਲ ਭੂਆ ਜੀ ਤੇ ਗੱਲਾਂ ਗੁੱਲਾਂ ਕਰ ਰਹੇ ਵਿਚਾਰੇ, ਫਿਰ ਇਕੱਲੇ ਹੁੰਦੇ ਨੇ ਤੇ ਆ ਜਾਂਦੇ ਕਈ ਵਾਰੀ। ਭਾਂਡਿਆਂ ਵਾਲਾ ਭਾਈ ਆਇਆ ਕਹਿੰਦੇ, ਦੇਖਦੇ ਹਾਂ। ਇਹ ਉੱਦਣ ਅਸੀਂ ਇਹਦੇ ਕੋਲ ਲਈ ਸੀ ਉਹ ਇੱਕ ਕੜਾਹੀ ਜੀ, ਚਲੇ ਗਏ। ਹਾਂਜੀ, ਵਾਲਾਂ 'ਤੇ ਲੈਂਦੇ ਹਾਂ।
ਵਾਲ ਦੇ ਦੇਣੇ ਸੀ ਆਪਣੇ ਅੱਜ।
ਨਾ ਤੂੰ ਨਹੀਂ ਦੇਣੇ, ਤੂੰ ਅਮਰਤ ਚੱਕ।
ਨਹੀਂ, ਸਾਡੇ ਘਰ ਕੋਈ ਨਹੀਂ ਦਿੰਦਾ।
ਸਾਡੇ ਘਰੇ ਨਹੀਂ, ਤੂੰ ਆਪਣੇ ਦੇ ਦੇਣੇ ਵਾਲ।
ਮੇਰੇ ਕਿੱਥੇ ਪੁੱਤਰ ਦੇ?
ਹਮ ਤਾਂ ਵਧੀਆ।
ਉਹ ਵਾਲਾਂ ਤੇ ਦਿੰਦਾ ਏ। ਉਹ ਦਿਨ ਕਹਿੰਦਾ ਵਾਲਾਂ ਦੇ, ਲੱਖਾ ਵੀਰ ਕਹਿੰਦਾ ਵੀ ਅਸੀਂ ਭਾਵੇਂ ਤੂੰ ਸਾਰੀ ਦੁਕਾਨ ਦੇ ਦੇ, ਅਸੀਂ ਤਾਂ ਨਹੀਂ ਵਾਲ ਦਿੰਦੇ।
ਕੌਣ?
ਇਹ ਕਹਿੰਦਾ ਸੀ ਵਾਲਾਂ ਤੇ ਵੀ ਭਾਂਡੇ। ਹੂੰ।
ਜਿਨ੍ਹਾਂ ਨੇ ਨਹੀਂ ਛਕਿਆ।
ਹਾਂਜੀ।
ਤਿੰਨ ਹਜ਼ਾਰ ਰੁਪਏ ਕਿਲੋ।
ਆਹੋ, ਇੱਕ ਵਾਰੀ ਸੁਣ ਕਿਹੜੀ ਆਖੇ, ਕਹਿੰਦੀ ਮੈਂ ਦੋ ਸ਼ਰਟਾਂ ਲਈਆਂ, ਇੱਕ ਵਾਰੀ ਗੋਭੀ ਦੇ ਵਿੱਚ ਡੇਢ ਸੌ ਦੇ।
ਹਾਂ।
ਕਿੱਥੇ ਸਾਂਭਦੇ ਫਿਰੋ, ਰੱਖਦੇ ਫਿਰੋ।
ਲਓ ਜੀ, ਤਿੰਨ ਵੱਜ ਚੁੱਕੇ ਨੇ ਤੇ ਮੈਂ ਵੱਢ ਲਿਆ ਆ ਪੱਠਿਆਂ, ਹਰਾ ਵੱਢ ਲਿਆ ਬਰਸੀਨ ਤੇ ਇੰਨਾ ਇੱਕ ਪੱਲੀ। ਤੇ ਅੱਜ ਆਗ ਥੋੜ੍ਹੇ ਸੁੱਕੇ ਆ ਕਿਉਂਕਿ ਦੋ ਦਿਨ ਲੇਬਰ ਨਹੀਂ ਲੱਗੀ ਸੀ ਗੰਨਾ ਛਿੱਲਣ, ਤੇ ਅੱਜ ਲੱਗੀ। ਸਤਵਿੰਦਰ ਤੇ ਮੇਰੇ ਡੈਡੀ ਜੀ ਗਏ ਆ ਪੈਲੀ 'ਚ ਟਰੈਕਟਰ ਲੈ ਕੇ, ਤੇ ਅੱਜ ਆਗ ਊਗ ਲੱਦ ਕੇ ਲਿਆਉਣਗੇ ਜਿਹੜੇ ਛਿੱਲਿਆ ਹੋਊਗਾ ਗੰਨਾ। ਤੇ ਹੁਣ ਮੈਂ ਕਿਹਾ ਥੋੜ੍ਹੇ ਕੁਤਰ ਲੈਣਾ ਤੇ ਰਾਤੀ ਕੁਤਰੂੰਗਾ ਸਵੇਰ ਵਾਸਤੇ, ਤੇ ਥੋੜ੍ਹੇ ਜਿਹੇ ਹੋਰ ਪਾ ਦੂੰਗਾ, ਤੇ ਇੰਨੇ ਵਾਧੂ ਹੋ ਜਾਣੇ ਡੰਗਰਾਂ ਲਈ। ਥੋੜ੍ਹੇ ਪੱਠੇ ਖੁਰਲੀ 'ਚ ਵੀ ਹੈਗੇ ਆ। ਤੇ ਆਪਾਂ ਕਰਕੇ ਸਟਾਰਟ ਇੰਜਣ ਤੇ ਹੁਣੇ ਕੁਤਰ ਲਈਏ ਪੱਠੇ, ਟਾਈਮ ਹੋ ਗਿਆ, ਡੰਗਰ ਆਪਣੇ ਉਡੀਕ ਕਰ ਰਹੇ ਨੇ। ਤੇ ਆਹ ਦੇਖੋ ਆਪਣਾ ਟਿੱਡੂ ਵੀ, ਇਹਨੂੰ ਹੁਣੇ ਦੁੱਧ ਪਾਇਆ ਸੀ ਤੇ ਲੱਗ ਗਿਆ ਹੁਣ ਥੋੜ੍ਹਾ ਠੀਕ ਇਹਦੀ ਲੱਤ। ਤੇ ਚਲੋ ਜੀ, ਮੈਂ ਕੁਤਰ ਲਾਂ ਪੱਠੇ, ਅਜੇ ਭੂਆ ਫੁੱਫੜ ਜੀ ਹੁਣੀ ਵੀ ਨਹੀਂ ਆਏ। ਦੇਖਦੇ ਹਾਂ ਵੀ ਭੂਆ ਜੀ ਦੀ ਬਾਂਹ ਕਿੱਦਾਂ, ਮਤਲਬ ਠੀਕ ਹੈ, ਕੀ ਹਿਸਾਬ ਕਿਤਾਬ ਹੈ। ਤੇ ਅਜੇ ਆਏ ਨਹੀਂ ਹੈ, ਟਾਈਮ ਲੱਗ ਗਿਆ ਸ਼ਾਇਦ ਉਹਨਾਂ ਨੂੰ। ਤੇ ਚਲੋ ਮੈਂ ਕੁਤਰ ਲਾਂ ਫਿਰ ਪੱਠੇ ਇੰਜਨ ਸਟਾਰਟ ਕਰਕੇ, ਫਿਰ ਤੁਹਾਨੂੰ ਦਿਖਾਉਣਾ ਅੱਗੇ। ਤੇ ਲਓ ਜੀ, ਆਪਾਂ ਪੱਠੇ ਕੁਤਰ ਲਏ ਹਰਾ ਰਲਾ ਕੇ, ਤੇ ਆਪਾਂ ਪਾ ਦਿੰਦੇ ਖੁਰਲੀ ਦੇ ਅੰਦਰ, ਫਿਰ ਬੰਨ੍ਹਦਾ ਡੰਗਰ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ। ਤੇ ਲਓ ਜੀ, ਆਪਣੇ ਇੱਧਰ ਪੱਠੇ ਪਾ ਦਿੱਤੇ ਮੈਂ ਡੰਗਰਾਂ ਨੂੰ, ਤੇ ਆਪਣੇ ਮੱਝਾਂ ਤੇ ਗਾਈਂ ਖਾ ਰਹੀਆਂ ਨੇ ਪੱਠੇ ਹਰੇ ਹਰੇ। ਤੇ ਉੱਧਰੋਂ ਭੂਆ ਫੁੱਫੜ ਜੀ ਹੁਣੀ ਵੀ ਆ ਗਏ, ਤੇ ਪੁੱਛਦਾ ਏ, ਦੇਖਦਾ ਜਾ ਕੇ ਵੀ ਮਤਲਬ ਪਲਸਤਰ ਲੱਗਦਾ, ਦੇਖੀ ਸੀ ਬਾਂਹ ਵੀ ਖੁੱਲ੍ਹ ਗਿਆ ਏ, ਪਰ ਪੱਟੀ ਜਿਹੀ ਕੀਤੀ ਹੈ, ਤੇ ਦੇਖਦੇ ਹਾਂ ਕੀ ਦੱਸਿਆ ਡਾਕਟਰ ਨੇ ਅੱਗੇ। ਉਹ। ਤੇ ਨਾਲੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਦੋਸਤੋ, ਅੱਜ ਨਾ ਮੇਰੇ ਬੂਟ ਆਉਣੇ ਸੀ ਔਨਲਾਈਨ, ਸਤਵਿੰਦਰ ਤੋਂ ਔਡਰ ਕਰਵਾਏ ਸੀ ਉਹ ਮੀਸ਼ੋ ਐਪ ਤੋਂ। ਤੇ ਚਲੋ ਦੇਖਦੇ ਹਾਂ, ਠੀਕ ਠਾਕ ਜੇ, ਨਾਰਮਲ ਜੇ, ਜ਼ਿਆਦਾ ਮਹਿੰਗੇ ਵੀ ਨਹੀਂ ਹੈ। ਤੇ ਉਦੋਂ ਫੋਨ ਸਤਵਿੰਦਰ ਨੂੰ ਆ ਗਿਆ ਸੀ, ਤੇ ਵੀਰ ਜੀ ਦੀ ਦੁਕਾਨ 'ਤੇ ਰਖਵਾਤੇ ਸੀ ਸਤਵਿੰਦਰ ਨੇ, ਤੇ ਹੁਣ ਭੂਆ ਜੀ ਹੁਣੀ ਲੈ ਕੇ ਆਏ ਹੋਣੇ ਨਾਲ, ਤੇ ਦੇਖਦੇ ਹਾਂ ਨਾਲੇ ਬੂਟ, ਨਾਲੇ ਭੂਆ ਜੀ ਦਾ ਪੁੱਛਦੇ ਹਾਂ।
ਇਹ ਕਿਰਨ ਹੀ ਹੋਣੀ ਆ, ਥੋੜ੍ਹਾ ਜੁੜ ਗਈ ਹੈ ਨਾਲ।
ਹੂੰ
ਹਾਂ, ਇਹ ਫਿਰ ਬੰਨ੍ਹ ਦਿੱਤੀ ਹੈ, ਪੱਟੀ ਕਰ ਦਿੱਤੀ ਹੈ। ਇਹ ਤੇ ਹੱਥ ਹੱਥ ਇੱਥੇ ਆਉਣਾ ਇੱਥੇ।
ਹੂੰ ਹੱਡੀ ਜੁੜ ਗਈ ਉਹਦਾ ਸਹੀ?
ਉੱਥੇ ਤੇ ਅੰਗੂਠਾ, ਹਾਂ, ਉੱਥੇ ਤੇ ਅੰਗੂਠਾ ਇੱਥੇ ਹੀ ਰਹਿੰਦਾ ਸੀ, ਇੱਥੇ ਹੀ।
ਹੂੰ
ਤੇ ਹੁਣ ਤੇ ਹੋਣ ਡਿਆ ਪਿਆ, ਇੱਥੇ ਖੁੱਲ੍ਹਾ ਬਣਾਇਆ ਮੈਂ।
ਉਹਦਾ ਜੁੜ ਗਈ ਹੱਡੀ?
ਹੁਣ ਹੱਡੀ ਜੁੜ ਗਈ ਹੈ। ਹੱਡੀ ਇਹ ਰਸਕੇ ਕਰਾਏ ਹੋਵੇ।
ਅੱਛਾ, ਚਲੋ ਵਧੀਆ। ਹਾਂ, ਤੇ ਹੁਣ ਕਦੋਂ ਖੁੱਲੂਗੀ ਇਹ?
ਇਹ ਪੰਜਾਂ ਦਿਨਾਂ ਨੂੰ ਘਰੇ ਖੋਲ੍ਹ ਕੇ ਤੇ ਉਹ ਲੂਣ ਪਾ ਕੇ ਅੱਧਾ ਕਿੱਲੋ ਤੇ ਪਾਣੀ ਦੋ ਕਿੱਲੋ ਪਾ ਕੇ ਤੇ ਧੋਣ ਨੂੰ, ਪਤਾ ਨਹੀਂ ਇਹਨੂੰ ਪਤਾ ਹੋਣਾ ਕਿੰਨੇ ਦਿਨ ਧੋਣਾ।
ਹਾਂ
ਤੇ ਫਿਰ ਉੱਤੇ ਬੰਨ੍ਹਣਾ ਛੱਡੋ ਆਪਣੀ ਮਰਜ਼ੀ ਨੂੰ, ਤੇ ਵੀ ਬੱਝੀ ਰਹੇ ਤੇ ਗਰਮ ਚੰਗੀ ਆ।
ਹੂੰ
ਆਪਾਂ ਪਤਾ ਨਹੀਂ ਲਿਆ ਤੇ।
ਤੋਤਾ ਜੀ, ਤੋਤਾ ਆ ਗਿਆ, ਉੱਡ ਗਿਆ।
ਤੇ ਦੋਸਤੋ, ਆਹ ਵਾਲੇ ਬੂਟ ਆਏ ਮੇਰੇ ਤੇ ਔਨਲਾਈਨ ਮੰਗਵਾਏ ਸੀ ਮੀਸ਼ੋ ਐਪ ਤੋਂ, ਸਤਵਿੰਦਰ ਨੇ ਔਡਰ ਕੀਤੇ। ਉਹਨੇ ਵੀ ਪਹਿਲੇ ਮੰਗਵਾਏ ਸੀ ਤੇ ਵਧੀਆ ਨਿਕਲੇ। ਮੈਂ ਕਿਹਾ ਚਲੋ ਮੈਂ ਵੀ ਮੰਗਵਾ ਲੈਂਦਾ ਏ। ਤੇ ਮੇਰੇ ਪੁਰਾਣੇ ਨਾ ਖਰਾਬ ਹੋ ਗਏ ਸੀ, ਹੁਣ ਬਹੁਤ ਟਾਈਮ ਹੋ ਗਿਆ ਸੀ, ਇੰਨਾ ਟਾਈਮ ਕੱਢ ਲਿਆ ਸੀ ਤੇ ਟੁੱਟ ਗਏ ਸੀ, ਹੁਣ ਪਾਟਣ ਦੇ ਸੀ। ਕੱਪੜੇ ਵਾਲੇ ਠੀਕ ਰਹਿੰਦੇ ਬੂਟ। ਤੇ ਆਹ ਦੇਖੋ ਜੀ, ਇੱਦਾਂ ਦੇਖਦਾ ਪਾ ਕੇ, ਅਜੇ ਮੈਂ ਦੇਖੇ ਨਹੀਂ, ਸੋਹਣੇ ਆ ਵੈਸੇ। ਤੇ ਚਲੋ ਥੋੜ੍ਹਾ ਟਾਈਮ ਨਿਕਲ ਜੇ, ਆਪਣਾ ਟਾਈਮ ਹੀ ਕੱਢਣਾ ਹੈ। ਤੇ ਮੈਂ ਬਲੈਕ ਕਲਰ ਦੇ ਮੰਗਵਾਏ ਸੀ ਤੇ ਚਲੋ ਠੀਕ ਹੀ ਆ, ਆਪਾਂ ਅਜੇ ਇੰਨੇ ਜੋਗੇ ਹੈ ਨਹੀਂ ਜ਼ਿਆਦਾ ਮਹਿੰਗੇ ਪਾਉਣ ਵਾਲੇ। ਕਦੇ ਰੱਬ ਇਹੋ ਜਿਹਾ ਟਾਈਮ ਵੀ ਆਊਗਾ, ਚਲੋ ਪਾ ਲਾਂਗੇ ਥੋੜ੍ਹਾ ਬਹੁਤੇ ਚੰਗੇ, ਕੋਈ ਗੱਲ ਨਹੀਂ, ਆਪਣਾ ਟਾਈਮ ਹੀ ਕੱਢਣਾ। ਤੇ ਤੇ ਦੇਖੋ ਜੀ, ਠੀਕ ਠਾਕ ਨੇ। ਤੇ ਫਿਰ ਵੀ ਨਵੀਂ ਚੀਜ਼ ਦੀ ਤਾਂ ਖੁਸ਼ੀ ਹੁੰਦੀ ਹੈ, ਚਲੋ ਚਾਅ ਹੁੰਦਾ ਹੀ ਹੈ। ਤੇ ਦੇਖਦਾ ਮੈਂ ਪਾ ਕੇ ਆਉਂਦੇ ਆ ਕਿ ਨਹੀਂ। ਲੈਣੇ ਤਾਂ ਨਹੀਂ ਸੀ, ਚਲੋ ਮੈਂ ਕਿਹਾ ਕਿਤੇ ਆਉਣਾ ਜਾਣਾ, ਫਿਰ ਉਹ ਬਹੁਤ ਹੋ ਗਏ ਸੀ, ਇੱਥੋਂ ਉਖੜ ਜਿਹੇ ਗਏ ਸਾਰੇ, ਕਿੰਨਾ ਟਾਈਮ 'ਤੇ ਕੱਢ ਲਿਆ ਸੀ ਮੈਂ। ਹੈਂ, ਉੱਦਾਂ ਤਾਂ ਠੀਕ ਆ ਗਏ। ਆਹ ਮੈਨੂੰ ਟਾਈਟ ਲੱਗਣ ਦਿਆ, ਪਤਾ ਨਹੀਂ ਕੀ ਚੱਕਰ। ਆਹ ਠੀਕ ਲੱਗਣ ਦਿਆ, ਚਲੋ ਆਹ ਜ਼ਿਆਦਾ ਟਾਈਟ ਲੱਗਣ ਦਿਆ, ਚਾਹੇ ਖੁੱਲ੍ਹ ਜੂ। ਜਸ਼ਨ ਆ ਗਈ ਟਿਊਸ਼ਨ ਪੜ੍ਹਨ। ਆਹ ਵਾਲਾ ਟਾਈਟ ਲੱਗਣ ਦਿਆ, ਆਹ ਵਾਲਾ ਇੱਕ ਪੈਰ ਟਾਈਟ ਲੱਗਣ ਦਿਆ।
ਕੀ ਕੀ ਹੋਇਆ?
ਮੈਂ ਕਿਹਾ ਇੱਕ ਪੈਰ ਟਾਈਟ ਲੱਗਣ ਦਿਆ,
ਇੱਕ ਪੈਰ ਟਾਈਟ ਲੱਗਣ ਦਿਆ ਵਾ।
ਤੇ ਲਾਹੜ ਮੋੜ ਲੈਂਦੇ ਆ।
ਹਾਂ।
ਲਾਹੜ ਫਿਰ ਇੱਕ ਟੈਟ ਆ ਤੇ
ਮੈਂ ਕਿਹਾ ਚਾਹੇ ਖੁੱਲ੍ਹ ਜੂਗਾ।
ਪਾ ਕੇ ਖੋਲ ਦਿੰਦਾ ਹੁੰਦਾ ਵਾ।
ਆਹ ਤਾਂ ਠੀਕ ਹੀ ਲੱਗਣ ਦਿਆ ਏ।
ਵੇਖ ਲੈ ਅੱਗੇ।
ਪਹਿਲਾਂ ਮੇਰੇ ਵੀ ਟੈਟ ਹੀ।
ਸਤਵਿੰਦਰ ਦੇ ਨੌ ਨੰਬਰ ਆਉਂਦੇ, ਉਹਦੇ ਪੈਰ ਵੱਡੇ ਤੇ ਉਹ ਜ਼ਿਆਦਾ ਵੱਡੇ ਨਾ ਆ ਜਾਣ, ਉਹ ਖੁੱਲ੍ਹੇ ਲੱਗਣੇ।
ਹਾਂ ਹੂੰ ਫਿਰ ਪਾਹੜ ਕੱਲ।
ਮਸ਼ੀਨ ਦਾ ਤੇਲ ਲੈ।
ਯਾਰ ਇੱਦਾਂ ਤਾਂ ਮੈਨੂੰ ਇੱਕ ਪੈਰ ਘੁੱਟ ਕੇ ਰੱਖਣੇ ਪੈਣਾ, ਚਾਹੇ ਖੁੱਲ੍ਹ ਜੇ, ਵਧੀਆ ਹੈ। ਪਾ ਦਿੱਤੇ ਵਿੱਚ ਫਿਰ ਮੈਂ ਵੇਖਦਾ ਏ, ਕਨਫਿਊਜ਼ਨ ਜੀ ਏ। ਇੱਕ ਪੈਰ ਤਾਂ ਥੋੜ੍ਹਾ ਲੱਗਣ ਦਿਆ, ਉੱਦਾਂ ਠੀਕ ਆ ਗਿਆ ਮੈਨੂੰ ਦੂਜਾ ਤੇ ਇੱਕ ਜ਼ਿਆਦਾ ਹੀ ਟਾਈਟ ਲੱਗਣ ਦਿਆ ਹੈ। ਚਲੋ ਕਨਫਿਊਜ਼ਨ ਜੀ, ਫਿਰ ਦੇਖਦਾ ਹੈ ਡਿਸਾਈਡ ਕਰਕੇ ਕੀ ਕਰਨਾ ਹੈ, ਨਹੀਂ ਤਾਂ ਵਾਪਸ ਕਰਕੇ ਫਿਰ ਦੇਖਦਾ ਹੈ। ਉਹਦੇ 'ਤੇ ਤਾਂ ਬਹੁਤ ਜ਼ਿਆਦਾ ਵਧੀਆ ਦਿਖਾਏ ਨੇ, ਠੀਕ ਹੀ ਹੈ, ਮੈਨੂੰ ਇੰਨੇ ਜ਼ਿਆਦਾ ਨਹੀਂ, ਕੰਮ ਚਲਾਊ ਜੇ ਤਾਂ ਹੈਗੇ, ਚਲੋ ਮਾੜਾ ਮਾੜਾ ਟਾਈਮ ਨਿਕਲ ਜੂਗਾ। ਜਦੋਂ ਕਿਤੇ ਕੰਮ ਕੁਮ ਲੱਗੂਗਾ ਆਪਣਾ, ਕਿਤੇ ਰੱਬ ਕਿਰਪਾ ਕਰੂਗਾ, ਉਦੋਂ ਵਧੀਆ ਲੈ ਲੂੰਗਾ। ਅਤੇ ਹੈ ਤੁਹਾਨੂੰ ਦੱਸਾਂ ਕਿੰਨ ਕਿੰਨੇ ਦੇ, ਢਾਈ ਸੌ ਦੇ ਰੇਟ 'ਤੇ, ਇੰਨਾ ਘੱਟ। ਮਤਲਬ ਉੱਦਾਂ ਤੁਸੀਂ ਦੇਖੋ, ਉਹ ਜਿਹੜੇ ਮੈਂ ਪਹਿਲੇ ਪੁਰਾਣੇ ਲਏ ਸੀ ਉਹ ਹਜ਼ਾਰ ਦੇ ਆਏ ਸੀ, ਪਰ ਟਾਈਮ ਵੀ ਬਹੁਤ ਕੱਢ ਗਏ, ਚਾਰ ਸਾਲ ਚੱਲ ਗਏ ਉਹ। ਅਤੇ ਇਹ ਬਹੁਤ ਚਲੋ ਠੀਕ ਠਾਕ ਹੀ ਹੈ। ਸਤਵਿੰਦਰ ਨੇ ਲਿਆਂਦੇ ਸੀ ਨਾ, ਉਹ ਵਧੀਆ ਨਿਕਲੇ, ਅਜੇ ਵੀ ਚੱਲਣ ਦੇ, ਤਾਂ ਕਰਕੇ ਮੈਂ ਵੀ ਮੰਗਵਾ ਲਏ। ਮੈਂ ਕਿਹਾ ਚਲੋ ਠੀਕ ਹੀ ਹੈ। ਅਤੇ ਅਤੇ ਮੈਂ ਭੂਆ ਜੀ ਦੀਆਂ ਐਕਸਰੇ ਦੇਖ ਰਿਹਾ ਸੀ। ਇੱਕ ਉੱਦਣ ਜਿੱਦਣ ਬਾਂਹ ਟੁੱਟੀ ਸੀ ਉੱਦਣ ਕਰਵਾਇਆ ਸੀ ਅਤੇ ਇੱਕ ਅੱਜ ਦਾ ਹੈ, ਅਤੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਸੇਮ ਸੇਮ ਦੋਨੇ ਲੱਗਣ ਦੇ ਆ। ਅਤੇ ਹੁਣ ਵਾਲੇ ਐਕਸਰੇ 'ਚ ਹੱਡੀ ਜੁੜੀ ਆਈ ਅਤੇ ਪਹਿਲੇ ਵਾਲੇ 'ਚ ਟੁੱਟੀ ਸੀ। ਅਤੇ ਚਲੋ ਸ਼ੁਕਰ ਮਹਾਰਾਜ ਦਾ, ਬਾਬਾ ਜੀ ਦੀ ਕਿਰਪਾ ਨਾਲ ਅਤੇ ਭੂਆ ਜੀ ਦੀ ਹੱਡੀ ਜਿਵੇਂ ਜੁੜ ਗਈ ਸਹੀ ਸਲਾਮਤ। ਅਤੇ ਥੋੜ੍ਹਾ ਜਿਹਾ ਹੁਣ ਜਿਵੇਂ ਪਰਹੇਜ਼ ਜਿਹਾ ਦੱਸਿਆ ਅਤੇ ਉਹ ਕਰ ਲੈਣ। ਸ਼ੁਕਰ ਵਾਹਿਗੁਰੂ ਜੀ ਦਾ ਕਿ ਠੀਕ ਹੋ ਗਏ ਨੇ। ਅਤੇ ਸਵੇਰੇ ਤੜਕੇ ਉੱਦਾਂ ਵਿਚਾਰੇ ਫਿਰ ਵੀ ਉੱਠਦੇ ਰਹੇ, ਇਸ਼ਨਾਨ ਕਰ ਲੈਂਦੇ ਆਪਣਾ ਅਤੇ ਮਹਾਰਾਜ ਦੀ ਬਾਣੀ ਸੁਣਦੇ ਨੇ ਅਤੇ ਵਾਹਿਗੁਰੂ ਨੇ ਕਿਰਪਾ ਕੀਤੀ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ ਅਤੇ ਉਹ ਹਮੇਸ਼ਾ ਉਹਨਾਂ ਦੀ ਰੂਟੀਨ ਹੈ।
ਅੱਜ ਅਸੀਂ ਬਣਾਉਣੇ ਆ ਬੈਂਗਣ, ਤੇ ਬੈਂਗਣ ਆਪਣੇ ਵਾਹਵਾ ਲੱਗੇ ਆ ਬੂਟੇ, ਦੇਖੋ ਜੀ ਕਿੰਨੇ ਵਧੀਆ ਘੈਂਟ ਲੱਗੇ ਪਏ। ਤੇ ਬੈਂਗਣ ਸਾਡੇ ਤਿੰਨ ਤਰ੍ਹਾਂ ਦੇ ਆ, ਇੱਕ ਆ ਬੈਂਗਣੀ ਰੰਗ ਦੇ ਤੇ ਇੱਕ ਆ ਦੇਖੋ ਹਰੇ ਰੰਗ ਦੇ ਵੀ ਹੈ ਤੇ ਚਿੱਟੇ ਵੀ ਹੈ। ਤੇ ਚਲੋ ਆਪਣੇ ਹੁਣ ਸ਼ੁਰੂਆਤ ਹੋ ਚੁੱਕੀ ਹੈ, ਹੁਣ ਲੱਥਣ ਕਰਨਗੇ ਵਾਹਵਾ। ਸਬਜ਼ੀ ਤੇ ਘਰ ਦੀ ਦਾ ਹੀ ਨਜ਼ਾਰਾ ਹੁੰਦਾ ਦੋਸਤੋ। ਲੈ ਦੇਖ ਲੈ ਸਾਰੇ ਚੰਗੀ ਤਰ੍ਹਾਂ।
ਬਹੁਤ ਨਿੱਕੇ ਨਿੱਕੇ ਆ।
ਚਲੋ ਇੰਨੇ ਕੁ ਹੋ ਜਾਣੇ ਆਲੂ ਪਾ ਕੇ ਹੈ ਨਾ ਡੰਗ। ਆਹ ਦੇਖੋ ਜੀ ਛੋਟੇ ਛੋਟੇ ਬਹੁਤ ਲੱਗੇ ਨੇ ਤੇ ਸਾਫ ਸਫਾਈ ਪੂਰੀ ਰੱਖੀ ਆਪਾਂ ਇੱਥੇ। ਆਹ ਦੇਖੋ ਹੋਰ ਫੁੱਲ ਕਿੰਨੇ ਪਏ ਬੈਂਗਣ ਦੇ ਫੁੱਲ। ਮਿਰਚਾਂ ਵੀ ਇੱਧਰ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਥੋੜ੍ਹੀ ਥੋੜ੍ਹੀਆਂ। ਆਹ ਦੇਖੋ ਘੈਂਟ ਗੱਲਬਾਤ। ਤੇ ਬਤਾਊਂ ਤੋੜ ਕੇ ਦੇ ਦਿੱਤੇ ਮੈਂ, ਤੇ ਅੱਜ ਬਣੂਗੀ ਬਤਾਊਆਂ ਦੀ ਸਬਜ਼ੀ। ਤੇ ਇਸ ਦੇ ਨਾਲ ਹੀ ਦੋਸਤੋ ਮੈਂ ਅੱਜ ਦੇ ਵਲੌਗ ਨੂੰ ਇੱਥੇ ਸਮਾਪਤ ਕਰਦਾ ਹਾਂ ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਤੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਆਪਣੇ ਦਲਜੀਤ ਗਿੱਲ ਵੀਰੇ ਦਾ ਤੇ ਰਾਜ ਭੱਟੀ ਜੀ ਦਾ ਤੇ ਹੋਰ ਵੀਰਾਂ ਭੈਣਾਂ ਭਰਾਵਾਂ ਦਾ, ਜੋ ਵੀ ਨਵੇਂ ਵੀਵਰਸ ਆਪਣੇ ਨਾਲ ਜੁੜ ਰਹੇ ਆ, ਸਬਸਕ੍ਰਾਈਬ ਕੀਤਾ ਜਿਨ੍ਹਾਂ ਨੇ ਚੈਨਲ ਨੂੰ ਤੇ ਕਮੈਂਟ ਕਰਦੇ ਨੇ ਤੇ ਰੋਜ਼ ਦੇਖਦੇ ਨੇ ਆਪਣੇ ਵਲੌਗਸ, ਇੰਨਾ ਕੀਮਤੀ ਟਾਈਮ 'ਚ ਟਾਈਮ ਕੱਢ ਕੇ, ਤੇ ਬਹੁਤ ਹੀ ਦਿਲ ਨੂੰ ਖੁਸ਼ੀ ਹੁੰਦੀ ਹੈ। ਤੇ ਦੋਸਤੋ ਇੱਦਾਂ ਹੀ ਤੁਸੀਂ ਜੁੜੇ ਰਹੋ, ਜਦੋਂ ਵੀ ਤੁਹਾਨੂੰ ਟਾਈਮ ਮਿਲੇਗਾ ਤੇ ਜ਼ਰੂਰ ਥੋੜ੍ਹਾ ਟਾਈਮ ਕੱਢ ਕੇ, ਜਿਵੇਂ ਦੇਖ ਤੁਸੀਂ ਸਪੋਰਟ ਕਰਦੇ ਹੋ, ਸਪੋਰਟ ਕਰਦੇ ਹੀ ਰਹੋ, ਕਦੇ ਵੀ ਸਾਥ ਨਾ ਛੱਡਿਓ। ਤੇ ਉਮੀਦ ਹੈ ਤੁਸੀਂ ਕਦੇ ਨਹੀਂ ਸਾਥ ਛੱਡੋਗੇ। ਜੇ ਤੁਸੀਂ ਹੁਣ ਇਸ ਟਾਈਮ ਮੇਰੇ ਨਾਲ ਹੈ ਤੇ ਹਮੇਸ਼ਾ ਹੀ ਤੁਸੀਂ ਰਹੋਗੇ ਤੇ ਕਦੇ ਨਾ ਕਦੇ ਤੁਹਾਡੇ ਨਾਲ ਰੱਬ ਜ਼ਰੂਰ ਮਿਲਾਊਗਾ ਵੀ, ਇਹ ਵੀ ਮੇਰੀ ਵਿਸ਼ ਹੈ, ਮਿਲਾਂਗੇ ਵੀ ਜ਼ਰੂਰ ਆਪਾਂ। ਤੇ ਠੀਕ ਹੈ ਜੀ, ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ। Love you all, keep supporting.